ਆਪਣੇ ਸਦਰ ਥਾਣੇ ਦੇ ਵਿੱਚ ਅ ਮਰਡਰ ਹੋਇਆ ਸੀ ਮੈਂ ਸ਼੍ਰੀਮਤੀ ਸੁਨੀਤਾ ਜੀ ਦਾ ਜੋ ਕਿ ਆਪਣੇ ਘਰ ਚ ਇਕੱਲੀ ਸੀਗੇ ਬੜਾ ਸੈਂਸੇਸ਼ਨਲਾਈਜ਼ ਹੋਇਆ ਐ ਇਸੇ ਕਰਕੇ ਬਿਕੋਜ਼ ਉੱਚ ਲੁੱਟ ਖੋਤ ਲੁੱਟ ਪਾੜਦਾ ਵੀ ਸੰਕੇਤ ਸਾਹਮਣੇ ਆਏ ਸੀ ਅਲਮਾਰੀਆਂ ਫਰੋਲੀਆਂ ਹੋਈਆਂ ਸੀ ਸਮਾਨ ਵੀ ਕੁਝ ਕੈਸ਼ ਵਗੈਰਾ ਮਿਸਿੰਗ ਸੀਗਾ ਸੋ ਉਹਦੇ ਤੇ ਵੀ ਸਾਡੀ ਟੀਮ ਨੇ ਰਵਿੰਦਰਪਾਲ ਜੀ ਤੇ ਇਨਵੈਸਟੀਗੇਸ਼ਨ ਸਾਡੇ ਡੀਸੀਪੀ ਸਾਹਿਬ ਦੀ ਰੈਨਮਾਈ ਚ ਸ਼੍ਰੀ ਬਿਨੇਲਾ ਜੀ ਸਾਡੇ ਐਡੀਸੀਪੀ 2 ਔਰ ਜੇ ਭੋਲਾ ਜੀ ACP ਨੌਰ ਔਰ ਹਰਿੰਦਰ ਸਾਡੇ ਇਨਸਪੈਕਟਰ ਤੇ ਨਾ ਟੀਮ ਨੇ ਗੁਰਜੀਤ ਜਿਹੜਾ ਇਨਚਾਰਜ ਵਿਜੇਨਗਰ ਸਾਰਿਆਂ ਨੇ ਬੜੀ ਮਿਹਨਤ ਕੀਤੀ ਔਰ ਉੱਥੇ ਹੀ ਬੈਠੇ ਰਹੇ ਸਪੌਟ ਨਹੀਂ ਛੱਡਿਆ ਔਰ ਜਿੰਨੀ ਇਨਵੈਸਟੀਗੇਸ਼ਨ ਡੀਪਲੀ ਔਰ ਪ੍ਰੋਫੈਸ਼ਨਲੀ ਹੋ ਸਕਦੀ ਸੀ ਉਹ ਕੀਤੀ ਗਈ 올 ਐਂਗਲਸ ਵਰ ਕਵਰਡ ਪਹਿਲਾਂ ਬੇਟੇ ਤੇ ਵੀ ਸ਼ੱਕ ਗਿਆ ਹੋਰ ਵੀ ਲੋਕਾਂ ਦੇ ਸ਼ੱਕ ਗਿਆ ਬਟ ਜਦੋਂ ਕਲਿੰਚਿੰਗ ਗੱਲ ਆਈ ਸਾਰੇ ਸਾਹਮਣੇ ਤਾਂ ਇਹੀ ਨਿਕਲਿਆ ਕਿ ਉਹਦਾ ਬੇਟਾ ਇਹਨਾਂ ਦਾ ਅੰਕੁਰ ਮਹਾਜਨ ਅਮ੍ਰਿਤਕਾ ਜਿਹੜੇ ਸੁਨੀਤਾ ਜੀ ਉਹਨਾਂ ਦਾ ਫਰੈਂਡ ਸੀਗਾ ਇਹ ਬੰਦਾ ਜਿਹੜਾ ਲੜਕਾ ਤਿਕਸ਼ਨ ਸੂਤ ਕਰਕੇ ਸਨ ਆਫ ਰਜੇਸ਼ ਸੂਤ ਅਮਨ ਐਵਰੀ ਲੁਧਿਆਣਾ ਇਹਦੀ ਅੰਕੁਰ ਮਹਾਜਨ ਜਿਹੜਾ ਵਧਾਈ ਇਸ ਮਕਦਮੇ ਦਾ ਉਹਦੇ ਨਾਲ ਕਾਫੀ ਪੁਰਾਣੀ ਦੋਸਤੀ ਸੀ ਫਿਰ ਥੋੜਾ ਫਰਕ ਵੀ ਪੈ ਗਿਆ ਇਹ ਬੜਾ ਡਿਪਰੈਸ਼ਨ ਸੀਗਾ ਤੇ ਪੈਸਿਆਂ ਵੱਲੋਂ ਟੁੱਟਿਆ ਹੋਇਆ ਸੀ ਇਨੂੰ ਇਹ ਪਤਾ ਸੀਗਾ ਕਿ ਮੈਂ ਜਿਹੜੇ ਚਲਿਤਾ ਜੀ ਇਕੱਲੇ ਰਹਿੰਦੇ ਆ ਆਪਣੇ ਘਰ ਤੇ ਬੱਚਾ ਸਵੇਰੇ ਚਲੇ ਜਾਂਦਾ ਰਾਤ ਨੂੰ ਆਉਂਦਾ ਸਾਡੇ ਕੋਲ 8:30 ਦੇ ਕਰੀਬ ਜਦੋਂ ਉਹਨੇ ਆ ਕੇ ਆਪਣਾ ਦਰਵਾਜ਼ਾ ਖੋਲ੍ਹਿਆ ਹਾਊਸ ਦਾ ਉਹਨੂੰ ਪਤਾ ਲੱਗਿਆ ਮਦਰ ਦੀ ਡੈਥ ਹੋ ਗਈ ਇੱਕਦਮ ਸਾਰੇ ਬੜੀ ਘਬਰਾਹਟ ਹੋ ਗਈ ਸਾਰੀ ਪੁਲਿਸ ਉੱਤੇ ਮੌਕੇ ਤੇ ਗਈ ਸਾਰੇ ਘਰੂਸ ਚੁੱਕੇ ਸੋ ਬੜਾ ਇਹਨੂੰ ਪ੍ਰੋਫੈਸ਼ਨਲੀ ਵਰਕ ਕਰਦੇ ਹੋਏ ਟਿਕਸ਼ਨ ਸੂਦਮੋਂ ਅਸੀਂ ਫੜ ਲਿਆ ਲੁਧਿਆਣੇ ਤੋਂ ਔਰ ਬਾਕੀ ਉਹਦੀ ਅਜੇ ਪ੍ਰੋਗਰੈਸ ਚੱਲ ਰਹੀ ਹੈ ਉਹਦੀ ਜਿਹੜੀ ਬਰਾਮਦਗੀ ਵਗੈਰਾ ਹੋਣੀ ਹੈ ਕੈਸ਼ ਵਗੈਰਾ ਦੀ ਬਟ ਮੇਨ ਮੋਟਿਵ ਇਹੀ ਨਿਕਲਿਆ ਕਿ ਉਹਨੂੰ ਲੱਗਾ ਕਿ ਮੇਰੇ ਕੋਲ ਆਸੇ ਇਜ਼ੀ ਟਾਰਗੇਟ ਹੈ ਔਰ ਉੱਥੋਂ ਆ ਕੇ ਲੁਧਿਆਣੇ ਇਦਾਂ ਵੱਡਾ ਕਾਰ ਕਰਾਇਮ ਕਰਤਾ ਕਿਉਂਕਿ ਉਹ ਭੇਤੀ ਸੀਗਾ ਤੇ ਉਹਦੇ ਨਾਲ ਤੁਹਾਨੂੰ ਪਤਾ ਕਿ ਸੰਸਰੀ ਵੀ ਬਹੁਤ ਫੈਲਦੀ ਹੈ ਔਰ ਗਵਾਂਡ ਦੇ ਵਿੱਚ ਵੀ ਲੋਕਾਂ ਨੂੰ ਵੀ ਇਹ ਸੀ ਪਤਾ ਨਹੀਂ ਕੀ ਗੱਲ ਹੋ ਗਈ ਕਿੰਨਾ ਕੁ ਬੰਦੇ ਗੜਬੜ ਹੋ ਗਈ ਪਰ ਕਪਨ ਨੂੰ ਪਤਾ ਹੀ ਹੈ ਕਿ ਭੇਤੀ ਬੰਦਾ ਹੀ ਇਹੋ ਜਿਹਾ ਕੰਮ ਕਰਦਾ ਹੈ ਔਰ ਉਹਨੇ ਉਹ ਮਤਲਬ ਇਸ ਵਾਰ ਦਾ ਤੁੰਜਾ